ਬਸੰਤ ਕੀ ਵਾਰ ਮਹੱਲਾ ਪੰਜਵਾ ਇਕ ਓੰਕਾਰ ਸਤਗੁਰ ਪ੍ਰਸਾਦ ਹਰ ਕਾ ਨਾਮ ਧਿਆਇ ਕਹਿੋ ਹੋ ਹਰਿਆ ਭਾਈ ਕਰਮ ਲਿਖਨ ਤੈ ਪਾਈਐ ਇਹ ਰਤ ਸੁਹਾਈ ਵਣ ਤ੍ਰੇਣ ਤਰੇ ਭਵਨ ਮੋਲਿਆ ਅੰਮ੍ਰਿਤ ਫਲ ਪਾਈ ਮਿਲ ਸਾਧ ਸੁਖੂਪ ਜੈ ਨਕਤੀ ਸਭ ਛਾਈ ਨਾਨਕ ਸਿਮਰੈ ਏਕ ਨਾਮ ਫਿਰ ਬਹੜ ਨ ਥਾਈ ਪੰਜੇ ਬੱਧੇ ਮਹਾਵਲੀ ਕਰ ਸੱਚਾ ਡੋਆ ਆਪਣੇ ਚਲੰਜ ਪਾਇਨ विच दही खड़ो हुआ रोग सोग सब मिट गए नित तो नम